ਸਤ ਸ੍ਰੀ ਅਕਾਲ ਜੀ ਆਓ ਆਪ ਜੀ ਨੂੰ ਦੱਸੀਏ ਰਾਜਵੀਰ ਜਵੰਦਾ ਦੀ ਮੌਤ ਤੇ ਵੱਡਾ ਐਕਸ਼ਨ ਲਿਆ ਗਿਆ ਹੈ ਵੀਡੀਓ ਨੂੰ ਲਾਸਟ ਤੱਕ ਸੁਣਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਰਾਜਵੀਰ ਜਵੰਦਾ ਦੀ ਮੌਤ ਤੇ ਐਕਸ਼ਨ ਹਾਈ ਕੋਰਟ ਪਹੁੰਚਿਆ ਮਾਮਲਾ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਨਾਲ ਜੁੜਿਆ ਇੱਕ ਮਹਤਵਪੂਰਨ ਮਾਮਲਾ ਹੁਣ ਹਾਈ ਕੋਰਟ ਤੱਕ ਪਹੁੰਚ ਗਿਆ ਹੈ ਦਰਾਸਨ ਇਹ ਮਾਮਲਾ ਸਮਾਜ ਸੇਵੀ ਅਤੇ ਐਡਵੋਕੇਟ ਨਵگیرਨ ਸਿੰਘ ਵੱਲੋਂ ਦਾਇਰ ਕੀਤੀ ਗਈ ਇੱਕ ਪਟੀਸ਼ਨ ਰਾਹੀਂ ਹਿਮਾਚਲ ਹਾਈ ਕੋਰਟ ਵਿੱਚ ਲਿਆਂਦਾ ਗਿਆ ਹੈ ਇਸ ਪਟੀਸ਼ਨ ਦਾ ਮੁੱਖ ਮਕਸਦ ਹੈ ਲੋਕਾਂ ਨੂੰ ਦਰਪੇਸ਼ ਆਵਾਰਾ ਪਸ਼ੂਆਂ ਦੀ ਵੱਧ ਰਹੀ ਇਸ ਮਸੱਇਆ ਵੱਲ ਅਦਾਲਤ ਦਾ ਧਿਆਨ ਦਬੋਣਾ ਹੈ ਐਡਵੋਕੇਟ ਨਵਕਿਰਤ ਸਿੰਘ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਵਿੱਚ ਆਵਾਰਾ ਪਸ਼ੂਆਂ ਦੇ ਹਾਲ ਨੂੰ ਲੈ ਕੇ ਕਈ ਅਹਿਮ ਸਵਾਲ ਚੁੱਕੇ ਗਏ ਹਨ ਇਹ ਕਾਨੂੰਨੀ ਕਦਮ ਆਵਾਰਾ ਪਸ਼ੂਆਂ ਕਾਰਨ ਹੋਣ ਵਾਲੇ ਹਾਦਸਿਆਂ ਤੇ ਜਾਨੀ ਨੁਕਸਾਨ ਦੇ ਗੰਭੀਰ ਮੁੱਦੇ ਨੂੰ ਉਜਾਗਰ ਕਰਦਾ ਹੈ ਇਹ ਮਾਮਲਾ ਪਤਾ ਨਹੀਂ ਕਿ ਨਜ਼ਰ ਚੱਲਣਾ ਹੈ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਕਿਸੇ ਦਾ ਪੁੱਤ ਮਰ ਜਾਂਦਾ ਹੈ ਉਦੋਂ ਥੋੜਾ ਜਿਹੀ ਇਹ ਮਾਮਲਿਆਂ ਤੇ ਚਾਨਣ ਪਾਇਆ ਜਾਂਦਾ ਹੈ ਥੋੜਾ ਜਿਹੀ ਇਹਨਾਂ ਮਾਮਲਿਆਂ ਪਿੱਛੇ ਲੋਕ ਤੁਰਦੇ ਹੈ ਉਸ ਤੋਂ ਬਾਅਦ ਫਿਰ ਭੁੱਲ ਜਾਂਦੇ ਹੈ ਜਦੋਂ ਫਿਰ ਕੋਈ ਦੁਬਾਰਾ ਕੋਈ ਹਾਦਸਾ ਹੁੰਦਾ ਹੈ ਤਾਂ ਦੁਬਾਰਾ ਫਿਰ ਇਹ ਮੁੱਦੇ ਉੱਠ ਖੜਦੇ ਨੇ ਇਹ ਮੁੱਦਿਆਂ ਦਾ ਕੋਈ ਪੱਕਾ ਹੱਲ ਨਹੀਂ ਕਰਦਾ ਕੋਈ ਇਹਨਾਂ ਮੁੱਦਿਆਂ ਤੇ ਪੂਰੀ ਗੌਰ ਨਾਲ ਪੱਕਾ ਹੱਲ ਕੀਤਾ ਜਾਣਾ ਚਾਹੀਦਾ ਹੈ ਕਿਉਂਕਿ ਐਂ ਤਾਂ ਚੱਲਦਾ ਰਿਹਾ ਤਾਂ ਬਹੁਤ ਮੁਸ਼ਕਲ ਹੈ ਆਵਾਰਾ ਪਸ਼ੂਆਂ ਦੀ ਸੰਭਾਲ ਕਰਨੀ ਜ਼ਰੂਰੀ ਹੈ ਜਾਂ ਤਾਂ ਰੋਡ ਦੇ ਸਾਈਡਾਂ 'ਚ ਤਾਰਬੰਦੀ ਹੋਵੇ ਤੇ ਜਾਂ ਫਿਰ ਆਵਾਰਾ ਪਸ਼ੂ ਜੋ ਹਨ ਕੀ ਉਹਨਾਂ ਨੂੰ ਕਿਤੇ ਗਊਸ਼ਾਲਾ 'ਚ ਜਾਂ ਕਿਤੇ ਜੋ ਵੀ ਕੁਝ ਹੈ ਉਨ੍ਹਾਂ ਦਾ ਇੰਤਜ਼ਾਮ ਕੀਤਾ ਜਾਵੇ ਐ ਖੁੱਲ੍ਹੇ ਸੜਕਾਂ ਤੇ ਫਿਰਦੇ ਨਾ ਐਡੇ ਐਡੇ ਹੋਏ ਪੈਣਾ ਹਾਂ ਮੱਲਾ ਟਰੱਕ ਬਲਟਾ ਦੇ ਨਾ ਕਈ ਦਾ ਟੱਟੇ ਜੋ ਅਮਰੀਕੀ ਨਸਲ ਦੇ ਹਨ ਬਹੁਤ ਜ਼ਿਆਦਾ ਬਜਨੀਕ ਹਨ ਅਤੇ ਤਾਕਤਵਰ ਵੀ ਹਨ ਇਸ ਕਰਕੇ ਇਸ ਮੁੱਦੇ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਬਣਦਾ ਹੈ ਤਾਂ ਕਿ ਹੋਰ ਨਾ ਗਾਹਾਂ ਇਹੋ ਜਿਹੇ ਹਾਦਸੇ ਹੋਣ ਜਾਂ ਤਾਂ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਜਾਂ ਫਿਰ ਜੋ ਹਾਈਵੇ ਰੋੜਾਂ ਵੱਡੀਆਂ ਉਹਨਾਂ ਦੇ ਆਸ-ਪਾਸੇ ਤਾਰਬੰਦੀ ਕੀਤੀ ਜਾਵੇ ਪਟੀਸ਼ਨ ਨੇ ਖਾਸ ਤੌਰ ਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਹਨ ਉਹਨਾਂ ਪੁੱਛਿਆ ਹੈ ਕਿ ਜੇਕਰ ਸਰਕਾਰ ਵੱਲੋਂ ਆਮ ਲੋਕਾਂ ਕੋ ਗੋ ਸੈਂਸ ਕੌ ਸੈਂਸ ਲਿਆ ਜਾਂਦਾ ਹੈ ਤਾਂ ਫਿਰ ਇਨਾਂ ਆਵਾਰਾ ਪਸ਼ੂਆਂ ਦੀ ਸਮੱਸਿਆ ਦਾ ਕੋਈ ਠੋਸ ਹੱਲ ਕਿਉਂ ਨਹੀਂ ਕੀਤਾ ਜਾਂਦਾ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਤੇ ਅੱਜ ਸੁਣਵਾਈ ਹੋ ਸਕਦੀ ਹੈ ਦੱਸ ਦਈਏ ਕਿ ਗਾਇਕ ਰਾਜਵੀਰ ਜਵੰਦਾ 27 ਸਤੰਬਰ ਨੂੰ ਹਿਮਾਚਲ ਪ੍ਰਦੇਸ਼ ਦੇ ਸੋਲਨ ਜਿਹਦੇ ਵਿੱਚ ਮੋਟਰਸਾਈਕਲ ਤੇ ਸਿਮਲਾ ਜਾਂਦੇ ਸਮੇ ਪਸ਼ੂਆਂ ਨਾਲ ਟੱਕਰ ਹੋ ਮਗਰੋਂ ਗੰਭੀਰ ਜ਼ਖਮੀ ਹੋ ਗਏ ਸਨ ਇਸ ਹਾਦਸੇ ਵਿੱਚ ਉਹਨਾਂ ਦੇ ਸਿਰ ਤੇ ਰੀੜ ਦੀ ਹੱਡੀ ਤੇ ਸੱਟਾਂ ਲੱਗੀਆਂ ਸਨ ਔਰਟਿਸਟ ਹਸਪਤਾਲ ਵਿੱਚ 11 ਦਿਨ ਤੱਕ ਚੱਲੇ ਇਲਾਜ ਦੇ باوجود 8 ਸਤੰਬਰ ਨੂੰ 10:55 ਮਿੰਟ ਤੇ ਉਹਨਾਂ ਨੂੰ ਹਸਪਤਾਲ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀ ਦੁਪਹਿਰ 12:30 ਵਜੇ ਦੇ ਕਰੀਬ ਜਾਰੀ ਕੀਤੇ ਗਏ ਇੱਕ ਅਧਿਕਾਰਤ ਬਿਆਨ ਵਿੱਚ 40 ਹਸਪਤਾਲ ਨੇ ਪੁਸ਼ਟੀ ਕੀਤੀ ਕਿ ਜਮੰਦਾ ਦੀ ਮੌਤ ਮਲਟੀ ਆਰਗਨ ਫੇਲ ਹੋਣ ਕਾਰਨ ਹੋਈ ਹੈ ਲੁਧਿਆਣਾ ਦੇ ਜਗਰਾਉਂ ਦੇ ਪੌਣਾ ਪਿੰਡ ਰਹਿਣ ਵਾਲੇ ਜਵੰਦਾ ਆਪਣੇ ਗੀਤਾਂ ਨੂੰ ਦਿਸਪੈਂਦਾ ਖੁਸ਼ ਰਿਆ ਕਰ ਸਰਨੇਮ ਆਫਰੀਨ ਲੈਂਡਲੋਰਡ ਡਾਊਨ ਟੂ ਅਰਥ ਅਤੇ ਕੰਗਣੀ ਲਈ ਵੀ ਜਾਣੇ ਜਾਂਦੇ ਸਨ ਜਵੰਦਾ ਨੇ 2018 ਵਿੱਚ ਗਿੱਪੀ ਗਰੇਵਾਲ ਦੇ ਨਾਲ ਪੰਜਾਬੀ ਫਿਲਮ ਸੂਬੇਦਾਰ ਜੁਗਿੰਦਰ ਸਿੰਘ 2019 ਵਿੱਚ ਜਿੰਦ ਜਾਨ ਅਤੇ 2019 ਵਿੱਚ ਹੀ ਮਿੰਦੋ ਤਹਿਸੀਲਦਾਰਨੀ ਵਿੱਚ ਕੰਮ ਕੀਤਾ ਜੋ ਕਿ ਬੜੇ ਹੋਣ ਹਰ ਕਲਾਕਾਰ ਸੀ ਅਤੇ ਸਮਾਜ ਸੇਵੀ ਵੀ ਸਨ ਸਭਿਆਚਾਰਕ ਗੀਤ ਗਾਉਂਦੇ ਸਨ ਲੱਚਰ ਗੀਤ ਨਹੀਂ ਗਾਉਂਦੇ ਸਨ ਇਹੋ ਜਿਹੇ ਕਲਾਕਾਰ ਪੰਜਾਬ 'ਚ ਬਹੁਤ ਘੱਟ ਹਨ ਜਿਵੇਂ ਆਪਾਂ ਕਨਵਰ ਗਰੇਵਾਲ ਨਾਲ ਤੁਲਨਾ ਕਰੀਏ ਗੁਰਦਾਸ ਮਾਨ ਅੰਸਰਾ ਜਹਾਂਸ ਸਰਦੂਰ ਸਿਕੰਦਰ ਇਹੋ ਜਿਹੇ ਪੁਰਾਣੇ ਕਲਾਕਾਰ ਜੋ ਬੰਦ ਰੱਖਿਆ ਇਹੋ ਜੇ ਕਲਾਕਾਰਾਂ ਨਾਲ ਤੁਲਨਾ ਹੋ ਸਕਦੀ ਹੈ ਨਹੀਂ ਤਾਂ ਬਹੁਤ ਕਲਾਕਾਰਾਂ ਲਕਚਰ ਗੀਤ गा ਕੇ ਗੰਦ ਪਾਇਆ ਹੈ ਲੇਕਿਨ ਇਹ ਜੋ ਰਾਜਵੀਰ ਜਵੰਦਾ ਸੀ ਇਹ ਸੱਭਿਆਚਾਰਕ ਸਮਾਜ ਸੁਣਨ ਵਾਲੇ ਗੀਤ ਹੀ ਗਾਉਂਦਾ ਸੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਜੋ ਕਿ ਹੋਰ ਵੀ ਤੁਹਾਨੂੰ ਆਉਣ ਵਾਲੀਆਂ ਖਬਰਾਂ ਦਾ ਨੋਟੀਫਿਕੇਸ਼ਨ ਪਹੁੰਚ ਸਕੇ ਧੰਨਵਾਦ ਸਤ ਸ੍ਰੀ ਅਕਾਲ